ਸਤਿ ਸ਼੍ਰੀ ਅਕਾਲ ਦੋਸਤੋ, ਆਪਣੇ ਕੋਲ ਔਰਗੈਨਿਕ ਕਣਕ ਵਿਕਾਊ ਹੈ ਜੀ। ਕਿਸੇ ਭੈਣ ਭਰਾ ਨੇ ਔਰਗੈਨਿਕ ਕਣਕ ਲੈਣੀ ਹੋਵੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਆ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ, ਇਹ ਕਣਕ ਹੈ ਜੀ। ਚਾਰ ਤੋਂ ਪੰਜ ਕੁਇੰਟਲ ਕਣਕ ਵਿਕਾਊ ਹੈ। ਆਪਣੇ ਕੋਲ ਇਸ ਵਾਰ ਵੱਧ ਸੀ, ਤਾਂ ਕਰਕੇ ਕਿਸੇ ਭਰਾ ਨੇ ਕਣਕ ਲੈਣੀ ਹੋਵੇ ਤਾਂ ਜ਼ਰੂਰ ਸੰਪਰਕ ਕਰਿਓ ਜੀ। ਦਸ ਸਾਲਾਂ ਤੋਂ ਆਪਾਂ ਲਗਾਤਾਰ ਔਰਗੈਨਿਕ ਖੇਤੀ ਕਰੀ ਰਹੇ ਹਾਂ। ਤੁਹਾਨੂੰ ਪਤਾ ਹੀ ਹੈ, ਜਿਹੜੇ ਪਿੰਡ ਦੇ ਨੇ ਤਾਂ ਜਾਣਦੇ ਨੇ ਵੈਸੇ। ਇਹਦੇ 'ਚ ਕੋਈ ਵੀ ਰੇਹ ਸਪਰੇਅ ਨਹੀਂ ਪਾ ਰਹੇ ਆਪਾਂ ਲਗਾਤਾਰ ਦਸ ਸਾਲਾਂ ਤੋਂ, ਜੀਰੀ 'ਚ ਵੀ ਅਤੇ ਕਣਕ 'ਚ ਵੀ। ਅਤੇ ਪੰਜਾਬ ਐਗਰੋ ਵੱਲੋਂ ਆਪਾਂ ਨੂੰ ਸਰਟੀਫਿਕੇਟ ਵੀ ਮਿਲ ਚੁੱਕਿਆ ਪਿੱਛੇ ਜੇ, ਆਪਾਂ ਫੋਟੋ ਵੀ ਪਾਈ ਸੀਗੀ। ਗਰੰਟੀ ਹੈ ਜੀ ਔਰਗੈਨਿਕ ਦੀ, ਕੋਈ ਵੀ ਇਹ 'ਚ ਰੇਹ ਸਪਰੇਅ ਕੁਛ ਨਹੀਂ ਹੈਗਾ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਸੰਪਰਕ ਕਰਿਓ ਜੀ। ਰੇਟ ਜਿਹੜਾ ਹੈਗਾ ਪੰਜ ਹਜ਼ਾਰ ਰੁਪਏ ਕੁਆਂਟਲ ਹੈ ਜੀ, ਪੰਜ ਹਜ਼ਾਰ ਰੁਪਏ ਕੁਆਂਟਲ। ਜੇ ਕੋਈ ਭਾਈ ਚਾਹਵਾਨ ਭਰਾ ਹੋਵੇ ਤਾਂ ਜ਼ਰੂਰ ਸੰਪਰਕ ਕਰਿਓ ਜੀ। ਮੋਬਾਈਲ ਨੰਬਰ ਪਚਾਨਵੇਂ ਛੇ ਸੌ ਇਕਾਨਵੇਂ ਅਠਾਨਵੇਂ ਹਜ਼ਾਰ 'ਤੇ ਕਾਲ ਕਰ ਸਕਦੇ ਹੋ ਜੀ। ਧੰਨਵਾਦ ਜੀ।